ਸਮਾਂ ਤੇ ਬਾਅਦ ਦੱਸੂਗਾ ਵੀ ਕੌਣ ਜਿੱਤਦਾ, ਕੌਣ ਹਾਰਦਾ ਹੈ, ਤੇ ਬਾਤ ਸਮੇਂ ਨੂੰ ਹੋਣੀ ਹੈ। ਸ਼ਾਬਾਸ਼, ਸ਼ਾਬਾਸ਼, ਮੱਲੋ ਲਾ ਦਿਓ ਜ਼ੋਰ ਤੇ ਕਰ ਦਿਓ ਕੁਸ਼ਤੀ ਦਾ ਫੈਸਲਾ। ਵਾਹ ਜੀ ਵਾਹ। ਕਹਿੰਦੇ ਅੱਜ ਦਰਸ਼ਕਾਂ ਨੂੰ ਸ਼ਾਬਾਸ਼, ਸ਼ਾਬਾਸ਼ ਜੀ, ਪਹਿਲਵਾਨਾਂ ਨੂੰ ਬੇਨਤੀ, ਜਿਹੜੇ ਘੁਲ ਕੇ ਆਏ, ਕੁਸ਼ਤੀ ਨਹੀਂ ਹੋਣੀ, ਨੋਟ ਕਰੋ। ਸ਼ਾਬਾਸ਼, ਸ਼ਾਬਾਸ਼, ਮੱਲੋ ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਹਨੀਸ਼ ਨਾਡਾ ਤੇ ਊਧਮ ਮੁੱਲਾਂਪੁਰ। ਆਓ ਵਿੱਚ। ਹਨੀਸ਼ ਨਾਡਾ ਤੇ ਊਧਮ ਮੁੱਲਾਂਪੁਰ। ਇਹ ਪਹਿਲਵਾਨ ਵਿੱਚ ਆਓ। ਆਓ ਪਹਿਲਵਾਨੋ, ਜਲਦੀ ਨਾਲ ਵਿੱਚ ਆਓ। ਹਨੀਸ਼ ਨਾਡਾ ਤੇ ਊਧਮ ਮੁੱਲਾਂਪੁਰ। ਸ਼ਾਬਾਸ਼, ਸ਼ਾਬਾਸ਼, ਬੱਲੋ ਲਾਓ ਜ਼ੋਰ ਤੇ ਕਰੋ ਕੁਸ਼ਤੀ। ਸ਼ਾਬਾਸ਼, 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 ਬੱਲੋ ਲਾ ਦਿਓ। ਵਾਹ ਜੀ ਵਾਹ, ਕਹਿੰਦੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ। ਬਹੁਤ ਸੋਹਣਾ ਜਿਹਾ ਪਿੰਡ ਹੈ ਛੋਟੀ ਬੜੀ ਨੰਗਲ ਦੇ ਵਿੱਚ, ਕਹਿੰਦੇ ਜ਼ਿਲ੍ਹੇ ਮੋਹਾਲੀ ਦਾ ਬਹੁਤ ਸੋਹਣਾ ਨਗਰ ਤੇ ਨਗਰ ਖੇੜੇ ਦੇ ਪ੍ਰਧਾਨ ਦੋਨੇ ਦੋਨੇ ਕਹਿੰਦੇ। ਆਓ ਜੀ, ਹੱਥ ਜੋੜੀ ਲਈ ਅਖਾੜੇ ਪਾਤਸ਼ਾਹ ਵਿੱਚ ਹਰਮਨ ਪਹਿਲਵਾਨ ਮੁੱਲਾਂਪੁਰ ਗਰੀਬ ਦਾਸ। ਆ ਵੀ ਪਹਿਲਵਾਨਾ, ਟੇਕ ਅਖਾੜੇ ਪਾਤਸ਼ਾਹ ਨੂੰ ਮੱਥਾ ਤੇ ਕਰ ਹੱਥ ਜੋੜੀ ਵੀ। ਹਰਮਨ ਪਹਿਲਵਾਨ ਮੁੱਲਾਂਪੁਰ ਵਾਲਾ ਆ ਗਿਆ ਅਖਾੜੇ ਪਾਤਸ਼ਾਹ ਦੇ ਵਿੱਚ ਤੇ ਨਾਲ
ਬੀਤੇ ਦਿਨੀਂ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸੇ ਪਿੰਡ ਛੋਟੀ ਬੜੀ ਨੱਗਲ ਵਿਖੇ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਸ ਦੇ ਵਿੱਚ ਸੀਨੀਅਰ ਅਕਾਲੀ ਆਗੂ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਚੌਧਰੀ ਸ਼ਿਆਮ ਲਾਲ ਮਾਜਰੀਆਂ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਪ੍ਰਬੰਧਕਾਂ ਵੱਲੋਂ ਜਿੱਥੇ ਚੌਧਰੀ ਸ਼ਿਆਮ ਲਾਲ ਮਾਜਰੀਆਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਚੌਧਰੀ ਸ਼ਿਆਮ ਲਾਲ ਵੱਲੋਂ ਝੰਡੀ ਦੀ ਕੁਸ਼ਤੀ ਦੀ ਹੱਥ ਜੋੜੀ ਕਰਵਾ ਕੇ ਸ਼ੁਰੂਆਤ ਕਰਵਾਈ ਗਈ।
ਸਰ, ਜਿਹੜਾ ਇਹ ਛੋਟੀ ਬੜੀ ਨੱਗਲ ਪਿੰਡ ਹੈ, ਇਹ ਸਾਡੀ ਬਰਾਦਰੀ ਦਾ, ਮੇਰੇ ਨਾਨਕਿਆਂ ਦਾ ਪਿੰਡ ਹੈ। ਇੱਥੇ ਕਈ ਸਾਲਾਂ ਤੋਂ ਇਹਨਾਂ ਨੇ ਛੋਟੇ ਜਿਹੇ ਪ੍ਰੋਗਰਾਮ ਤੋਂ ਸਟਾਰਟ ਕੀਤਾ ਸੀ। ਇਹ ਮੈਨੂੰ ਲੱਗਦਾ ਕਾਫੀ ਵੱਡੀ ਤਾਦਾਦ ਦੇ ਵਿੱਚ ਵੱਡਾ ਹੋਏਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਮੈਂ ਆਪਣੇ ਵੱਲੋਂ ਵੀ ਸਾਨੂੰ ਖੇਡਾਂ ਦੇ ਨਾਲ ਯੂਥ ਨੂੰ ਜੋੜਨਾ ਚਾਹੀਦਾ।
ਅੱਛਾ, ਜਿਵੇਂ ਜਿਹੜੇ ਕੰਢੀ ਏਰੀਏ ਹੈ, ਕਈ ਚੀਜ਼ਾਂ ਤੋਂ ਪਿੱਛੇ ਰਹਿ ਜਾਂਦੇ ਆ, ਕਈ ਸਹੂਲਤਾਂ ਤੋਂ ਵੀ ਵਾਂਝੇ ਰਹਿ ਜਾਂਦੇ ਆ। ਸਰਕਾਰ ਦੀ ਨਜ਼ਰ ਇਹਨਾਂ ਛੋਟੇ ਪਿੰਡਾਂ ਤੱਕ ਨਹੀਂ ਪੈਂਦੀ। ਦੇਖਿਆ ਜਾਵੇ ਤਾਂ ਸੜਕਾਂ ਵੀ ਜਿਹੜੀ ਬੜੀ ਭੱਦੀ ਹਾਲਤ ਦੀ ਸੜਕਾਂ ਦੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜਿਹੜੀ ਸਰਕਾਰਾਂ ਹੀ ਪਿਛਲੇ 10 ਸਾਲਾਂ 'ਚ ਬਣਦੀਆਂ ਆਈਆਂ, ਉਹ ਸਾਡੇ ਲੋਕਾਂ ਨਾਲ ਧੋਖਾ ਕਰਦੀਆਂ ਆਈਆਂ। ਇੱਥੇ ਕੋਈ ਡਿਵੈਲਪਮੈਂਟ ਦਾ ਨਾਂ ਨਹੀਂ ਹੈ। ਤੇ ਜੇ ਪ੍ਰਮਾਤਮਾ ਨੇ ਹੁਣ ਸਾਨੂੰ ਅੱਗੇ ਕਰਕੇ ਤੋਰਿਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਪਿੰਡਾਂ ਦੀ ਬਹੁਤ ਵਧੀਆ ਵਿਕਾਸ ਕਰਾਵਾਂਗੇ।
ਅੱਛਾ, ਜਿਵੇਂ ਹੁਣ ਨੌਜਵਾਨ ਅੱਗੇ ਆ ਰਹੇ ਪਹਿਲਵਾਨੀ ਦੇ ਵਿੱਚ, ਕਬੱਡੀ ਦੇ ਵਿੱਚ ਵੀ ਆ ਰਹੇ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਖੁਰਾਕ ਦੀ ਵੀ ਜ਼ਰੂਰਤ ਪੈਂਦੀ ਹੈ, ਕਿਤੇ ਨਾ ਕਿਤੇ ਜਿਹੜੀ ਮਿਹਨਤ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਇਦਾਂ ਦੇ ਉਪਰਾਲੇ ਇਹਨਾਂ ਵਾਸਤੇ ਕੀਤੇ ਜਾਣਗੇ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੋਵੇਗਾ ਅੱਗੇ ਆਉਣ ਵਾਲੇ ਸਮੇਂ 'ਚ?
ਮੇਰੇ ਵੱਲੋਂ ਸਾਰੇ ਯੂਥ ਨੂੰ, ਸਾਡਾ ਵਿਧਾਨ ਸਭਾ ਹਲਕਾ ਖਰੜ ਦੇ ਬੱਚਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਵੀ ਕਿਸੇ ਵੀ ਚੀਜ਼ ਦੀ ਖੇਡ ਦੇ ਉਹਦੇ ਵਿੱਚ ਲੋੜ ਪੈਂਦੀ ਹੈ, ਤਾਂ ਮੈਂ ਦਿਨ ਰਾਤ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ ਤੇ ਇਹਨਾਂ ਦੀ ਜਿਸ ਤਰ੍ਹਾਂ ਦੀ ਵੀ ਮਦਦ ਹੈ, ਉਦੋਂ ਦੀ ਕਰਨ ਨੂੰ ਤਿਆਰ ਹਾਂ।
ਅੱਛਾ, ਪਿੰਡ ਵਾਲੇ ਦਾ ਜਿਹੜੇ ਛੋਟੀ ਬੜੀ ਨੱਗਲ ਦੇ ਪ੍ਰਬੰਧਕ ਕਮੇਟੀ ਦਾ ਉਪਰਾਲਾ ਕਿੱਦਾਂ ਲੱਗਿਆ ਜੀ?
ਇਹ ਛੋਟੀ ਬੜੀ ਨੱਗਲ ਜਿਹੜਾ ਉਪਰਾਲਾ ਕੀਤਾ ਇਹਨਾਂ ਨੇ, ਸਾਡੇ ਪ੍ਰਧਾਨ ਜੀ ਨੇ, ਸਰਪੰਚ ਸਾਹਿਬ ਨੇ, ਆਪਾਂ ਸਰਪੰਚ ਹੁਣ ਮੌਕੇ ਤੇ ਅੱਜ ਇਹੀ ਹੈ, ਵੈਸੇ ਜਿਹੜੇ ਮੌਜੂਦਾ ਉਹ ਮੌਕੇ ਤੇ ਨਹੀਂ ਹੈ, ਉਹਨਾਂ ਨੂੰ ਹਾਜ਼ਰ ਹੋਣਾ ਬਹੁਤ ਜ਼ਰੂਰੀ ਸੀ, ਉਹ ਹਾਜ਼ਰ ਨਹੀਂ ਹੋਏ, ਉਹਨਾਂ ਦੀ ਬਦਕਿਸਮਤੀ ਹੈ। ਤੇ ਆਪਾਂ ਨਰੇਸ਼ ਜੀ ਦਾ ਹੀ ਧੰਨਵਾਦ ਕਰਦੇ ਹਾਂ ਜਿਹੜਾ ਇਸ ਪਾਲੇ ਯੂਥ ਨੂੰ ਲਾਇਆ ਇਹਨਾਂ ਨੇ। ਅਸੀਂ ਆਪਣੀ ਸਾਰੀ ਕਮੇਟੀ ਦਾ ਤੇ ਆਪਣੇ ਨਰੇਸ਼ ਜੀ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਬਿਲਕੁਲ। ਸੋ ਸਾਡੇ ਨਾਲ ਜਿਹੜੇ ਸਾਬਕਾ ਸਰਪੰਚ ਨਰੇਸ਼ ਜੀ ਵੀ ਮੌਜੂਦ ਹੈ। ਸੋ ਨਰੇਸ਼ ਜੀ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਇਹ ਹਰ ਸਾਲ ਵੱਡੇ ਪੱਧਰ ਤੁਸੀਂ ਕਰਦੇ, ਕਿੱਦਾਂ ਦੀ ਮਿਹਨਤ ਕਰਨੀ ਪੈਂਦੀ ਹੈ, ਕੀ ਕੁਝ ਧਿਆਨ ਦੇ ਵਿੱਚ ਰੱਖਣਾ ਪੈਂਦਾ ਹੈ?
ਇਹਦੇ ਵਿੱਚ ਬਹੁਤ ਕੁਝ ਰੱਖਣਾ ਪੈਂਦਾ ਜੀ। ਅਸੀਂ ਪਿੰਡ ਦੇ ਵਿੱਚ ਸਾਰਿਆਂ ਕੋਲੋਂ ਆਪਣਾ ਤਿਲ ਫੁੱਲ ਇਕੱਠਾ ਕਰਕੇ ਇੱਕ ਦੰਗਲ ਸ਼ੁਰੂ ਕਰਾਇਆ ਜੀ। ਹੁਣ ਸਾਨੂੰ ਅੱਗੇ ਵਧਾਉਣ ਦੀ ਅਪੀਲ ਬਹੁਤ ਜ਼ਿਆਦਾ। ਹਾਂਜੀ।
ਅੱਛਾ, ਦੇਖੋ, ਅੱਜ ਚੌਧਰੀ ਸਾਹਿਬ ਪਹੁੰਚੇ ਉਚੇਚੇ ਤੌਰ ਤੇ, ਤੁਹਾਡਾ ਜਿਹੜਾ ਮਾਨ ਸਨਮਾਨ ਵੀ ਕੀਤਾ ਹੈ, ਕੋਈ ਕਿਸੇ ਤਰ੍ਹਾਂ ਦੀ ਇਦਾਂ ਦੀ ਮੰਗ ਜਿਹੜੀ ਤੁਸੀਂ ਰੱਖਣਾ ਚਾਹੁੰਦੇ ਹੋਵੇ?
ਵੀਰ ਜੀ ਨੂੰ ਅਸੀਂ ਬਸ ਆਪਣਾ ਇੱਕ ਵਾਰੀ ਆਪਣਾ ਬਣ ਜਾਵੇ, ਅਸੀਂ ਬਹੁਤ ਕੰਮ ਕਰਾਣੇ ਆਪਣੇ। ਇਹ ਰੋਡ ਦੇ ਕੰਮ ਵੀ ਸਾਡਾ ਅਧੂਰਾ ਹੈ, ਪਾਣੀ ਦਾ ਸਾਡਾ ਬਹੁਤ ਪੀਲੀ ਆਉਂਦਾ, ਪਾਣੀ 'ਚ ਬਹੁਤ ਦਿੱਕਤ ਆਉਂਦੀ ਜੀ।
ਪਾਣੀ ਦੀ ਵੀ ਦਿੱਕਤ ਹੈ?
ਪਾਣੀ ਦੀ ਬਹੁਤ ਦਿੱਕਤ ਹੈ, ਪਾਣੀ ਠੀਕ ਨਹੀਂ ਹੈ।
ਚੌਧਰੀ ਸਾਹਿਬ, ਦੇਖੋ, ਪਾਣੀ ਦੀ ਵੀ ਇੱਥੇ ਦਿੱਕਤ ਹੈ, ਸੜਕਾਂ ਤੋਂ ਹੈ ਉਹ। ਦੇਖੋ, ਇਹ ਕੰਢੀ ਏਰੀਆ ਦਾ ਜਿਹੜਾ ਹਾਲ ਕਿੱਦਾਂ ਦਾ ਹੋਇਆ ਪਿਆ?
ਸਰ, ਜਿਹੜਾ ਇੱਥੇ ਸਾਡਾ ਗੁੱਜਰ ਭਾਈਚਾਰੇ ਦੀ ਬੈਲਟ ਹੈ, ਇਹ ਸਾਰੀ ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਨਕਾਰਿਆ ਇਹਨੂੰ।
ਤੇ ਜੇ ਪ੍ਰਮਾਤਮਾ ਨੇ ਚਾਹਿਆ, ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਪਹਿਲ ਦੇ ਆਧਾਰ ਤੇ ਆਪਾਂ ਸਾਰੇ ਪਿੰਡਾਂ ਦਾ ਵਿਕਾਸ ਕਰਾਵਾਂਗੇ। ਪਾਣੀ ਦੀ ਇੱਕ ਸਮੱਸਿਆ ਜਾਂ ਰੋਡ ਦੀ ਸਮੱਸਿਆ, ਉਹ ਸਾਰੀ ਹੱਲ ਕਰਾਵਾਂਗੇ। ਹਾਂਜੀ, ਪਹਿਲ ਦੇ।
ਕਿੱਦਾਂ ਦੇ ਪ੍ਰਬੰਧ ਹੈ ਜੀ ਅੱਜ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਹਾਂਜੀ, ਸੱਜਣ ਮਿੱਤਰਾਂ ਦੇ ਸਹਿਯੋਗ ਨਾਲ ਹੀ ਇਹ ਹੁੰਦਾ, ਇਕੱਲੇ ਦਾ ਕੰਮ ਤਾਂ ਹੈ ਨਹੀਂ ਜੀ। ਪਹਿਲਾਂ ਮੈਡਮ ਆਈ ਸੀ ਗਗਨ ਮਾਨ, ਉਹ ਕਹਿੰਦੀ ਵੀ 1000 1000 ਰੁਪਈਆ ਲੇਡੀਜ਼ਾਂ ਨੂੰ ਕਹਿ ਕੇ ਗਈ ਸੀ, ਉਹ 1000 ਰੁਪਈਆ ਨਹੀਂ ਹੁਣ ਤੱਕ ਆਇਆ ਖਾਤੇ ਵਿੱਚ। ਜੇ ਸੱਚੀ ਗੱਲ ਸੁਣਾ, ਆਉਣਾ ਤਾਂ ਦੂਰ ਦੀ ਗੱਲ ਹੈ, ਮੁੜ ਕੇ ਸਾਰ ਵੀ ਨਹੀਂ ਲਈ ਹੈ। ਗੰਦਾ
ਤੁਹਾਡੇ ਕੰਢੀ ਏਰੀਏ ਦੇ ਵਿੱਚ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਕੰਮ ਕੀਤਾ ਜਾ ਰਿਹਾ ਹੈ ਕਿ ਛੁਰਲੀਆਂ ਛੱਡੀਆਂ?
ਨਹੀਂ, ਨਹੀਂ, ਸਾਡੇ ਵੱਲ ਕੋਈ ਸਰਕਾਰ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ ਕਿਸੇ ਨੇ। ਹੁਣ ਵੀ ਜਾ ਕੇ ਦੇਖ ਲਓ, ਪਾਣੀ ਚੈੱਕ ਕਰ ਲਓ, ਪਾਣੀ ਕੇ ਵਿੱਚ ਅੱਧੀ ਮਿੱਟੀ ਆ ਰਹੀ ਹੈ। ਹੁਣ ਤੁਸੀਂ ਲਾਓ, ਬੰਦਿਆਂ ਨੇ ਮਰਨਾ ਹੀ ਹੈ, ਮਰੀਜ਼ ਨੇ।